ਮੋਹਰ। ਸਾਬਕਾ ਅਕਾਲੀ ਆਗੂ ਜਗਦੀਪ ਸਿੰਘ ਚੀਮਾ BJP 'ਚ ਸ਼ਾਮਲ। ਹਰਿਆਣਾ ਦੇ ਸੀਐਮ ਨਾਇਬ ਸੈਣੀ, ਅਸ਼ਵਨੀ ਸ਼ਰਮਾ ਤੇ ਰਵਨੀਤ ਬਿੱਟੂ ਨੇ ਕਰਵਾਈ ਜੁਆਇਨਿੰਗ। Akali Dal ਦੀ ਟਿਕਟ ਤੇ ਦੋ ਵਾਰ ਲੜ ਚੁੱਕੇ ਨੇ ਵਿਧਾਨ ਸਭਾ ਚੋਣ। news eighteen ਤੇ ਜਗਦੀਪ ਚੀਮਾ ਨੇ BJP ਜੁਆਇਨ ਕਰਨ ਦੀ ਦੱਸੀ ਅਸਲੀ ਵਜ੍ਹਾ। ਪੰਜਾਬ ਲਈ BJP ਨੂੰ ਦੱਸਿਆ ਬੈਸਟ। ਕਿਹਾ ਸੁਖਬੀਰ ਨੂੰ ਲੋਕਲ ਰਾਜਨੀਤੀ ਦੀ ਸਮਝ ਨਹੀਂ। Akali Dal ਦੇ ਵਫਦ ਵੱਲੋਂ ਚੰਡੀਗੜ੍ਹ 'ਚ ਚੋਣ ਕਮਿਸ਼ਨਰ ਨਾਲ ਮੁਲਾਕਾਤ। ਆਮ ਆਦਮੀ ਪਾਰਟੀ ਖਿਲਾਫ ਕੀਤੀ ਸ਼ਿਕਾਇਤ। ਤਰਨਤਾਰਨ ਜ਼ਿਮਨੀ ਚੋਣਾਂ 'ਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਨ ਦਾ ਲਾਇਆ ਇਲਜ਼ਾਮ। ਅਕਾਲੀ BJP ਗੱਠਜੋੜ ਤੋਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੀ ਕੋਰੀ ਨਾਂਹ, ਬੋਲੇ ਬੇਅਦਬੀ ਦੇ ਦੋਸ਼ੀਆਂ ਨਾਲ ਨਹੀਂ ਕਰਾਂਗੇ ਕੋਈ ਸਮਝੌਤਾ। ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਇਕੱਲਿਆਂ ਚੋਣ ਲੜਨ ਦਾ ਕੀਤਾ ਦਾਅਵਾ। ਰਾਜਾ ਵੜਿੰਗ ਦੇ ਖਾਲਿਸਤਾਨ ਕਾਰਡ ਤੇ ਨਿਹੰਗ ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਬਿਆਨ, ਕਿਹਾ ਨਾ ਖਾਲਿਸਤਾਨ ਬਣਾਉਣਾ ਹੈ ਨਾ ਹਿੰਦੁਸਤਾਨ, ਅਸੀਂ ਤਾਂ ਸਿਰਫ ਅਖੰਡ ਭਾਰਤ ਬਣਾਉਣਾ। ਤਿੰਨ ਨਵੰਬਰ ਨੂੰ ਹੋਵੇਗਾ ਐਸਜੀਪੀਸੀ ਦਾ ਜਨਰਲ ਹਾਊਸ, ਚੁਣਿਆ ਜਾਵੇਗਾ ਐਸਜੀਪੀਸੀ ਦਾ ਨਵਾਂ ਪ੍ਰਧਾਨ, ਸਾਰੇ ਅਹੁਦੇਦਾਰਾਂ ਦੀ ਵੀ ਕੀਤੀ ਜਾਵੇਗੀ ਚੋਣ। ਗੁਰੂਆਂ ਦੀ ਏਆਈ ਤਸਵੀਰਾਂ ਬਣਾਉਣ ਤੇ ਐਸਜੀਪੀਸੀ ਸਖਤ, ਕਿਹਾ ਇਹ ਬੇਅਦਬੀ ਤੋਂ ਘੱਟ ਨਹੀਂ, ਜਲਦ ਇੰਟਰਨੈਟ ਟਾਸਕ ਫੋਰਸ ਦਾ ਕਰਾਂਗੇ ਗਠਨ। ਕੱਲ ਰਾਜੋਆਣਾ ਨੂੰ ਮਿਲਣਗੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਪਟਿਆਲਾ ਜੇਲ੍ਹ ਪਹੁੰਚ ਕੇ ਕਰਨਗੇ ਮੁਲਾਕਾਤ। ਮੁੱਖ ਮੰਤਰੀ ਮਾਨ ਨੇ ਹੜ੍ਹ ਪੀੜਤਾਂ ਲਈ ਸਹਾਇਤਾ ਰਾਸ਼ੀ ਦੀ ਕੀਤੀ ਸ਼ੁਰੂਆਤ। ਇਕੱਲੇ ਅਜਨਾਲੇ ਦੇ ਬਵੰਜਾ ਪਿੰਡਾਂ ਦੇ ਲੋੜਵੰਦਾਂ ਨੂੰ ਦਿੱਤਾ ਪੰਜ ਕਰੋੜ ਸੱਤਰ ਲੱਖ ਦਾ ਮੁਆਵਜ਼ਾ। ਕਿਹਾ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਵੀਹ ਹਜ਼ਾਰ ਪ੍ਰਤੀ ਏਕੜ ਦਾ ਮੁਆਵਜ਼ਾ। ਡਬਲ ਮਰਡਰ ਦੇ ਵਿਰੋਧ 'ਚ ਅੱਜ ਬਟਾਲਾ ਬੰਦ, ਬਾਜ਼ਾਰ 'ਚ ਸਾਰੀਆਂ ਦੁਕਾਨਾਂ ਦੇ ਸ਼ਟਰ ਡਾਊਨ। ਸ਼ੁੱਕਰਵਾਰ ਨੂੰ ਦੋ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ।
इस न्यूज हेडलाइंस के प्रायोजक मैक लाइफ मिल्क, ਇੱਕ ਵੱਖਰਾ ਸਵਾਦ।
news eighteen punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਾਬਕਾ ਅਕਾਲੀ ਲੀਡਰ ਜਗਦੀਪ ਸਿੰਘ ਚੀਮਾ ਅੱਜ BJP ਦੇ ਵਿੱਚ ਸ਼ਾਮਲ ਹੋ ਗਏ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਅਤੇ ਇਸ ਦੇ ਨਾਲ ਹੀ news18 ਤੇ BJP ਜੁਆਇਨ ਕਰਨ ਦੀ ਜਗਦੀਪ ਸਿੰਘ ਚੀਮਾ ਦੇ ਵੱਲੋਂ ਅਸਲੀ ਵਜ੍ਹਾ ਦੱਸੀ ਗਈ। ਚੀਮਾ ਨੇ ਕਿਹਾ ਕਿ ਪੰਜਾਬ ਲਈ ਹੁਣ BJP ਹੀ ਬੈਸਟ ਹੈ। ਇਸ ਦੇ ਨਾਲ ਹੀ ਬੰਦੀ ਸਿੱਖਾਂ ਤੇ ਐਮਐਸਪੀ ਵਾਲੇ ਮਸਲੇ ਤੇ ਕਿਹਾ ਕਿ ਭਾਜਪਾ ਇਹਨਾਂ ਨੂੰ ਹੱਲ ਕਰੇਗੀ। ਚੀਮਾ ਨੇ ਕਿਹਾ ਕਿ ਮੈਨੂੰ ਕੱਢਿਆ ਨਹੀਂ ਬਲਕਿ ਮੈਂ ਖੁਦ Akali Dal ਛੱਡਿਆ ਏ। ਮੈਂ ਸੁਖਬੀਰ ਸਿੰਘ ਬਾਦਲ ਨੂੰ WhatsApp ਤੇ ਆਪਣਾ ਅਸਤੀਫਾ ਭੇਜਿਆ ਸੀ ਤੇ ਮੇਰਾ Sukhbir Badal ਨਾਲ ਪਿਆਰ ਸੀ। ਸੁਖਬੀਰ ਨੂੰ ਲੋਕਲ ਰਾਜਨੀਤੀ ਦੀ ਸਮਝ ਨਹੀਂ ਹੈ। ਜਗਦੀਪ ਚੀਮਾ ਦੇ ਵੱਲੋਂ ਇਹ ਵੱਡਾ ਵਾਰ ਕੀਤਾ ਗਿਆ ਏ ਕਿ ਸੁਖਬੀਰ ਸਿੰਘ ਬਾਦਲ ਨੂੰ ਲੋਕਲ ਰਾਜਨੀਤੀ ਦੀ ਸਮਝ ਨਹੀਂ। ਸੁਖਬੀਰ ਵਿਦੇਸ਼ ਤੋਂ ਪੜ੍ਹਾਈ ਕਰਕੇ ਸਿੱਧੇ ਕੇਂਦਰ ਦੇ ਵਿੱਚ ਮੰਤਰੀ ਬਣੇ ਨੇ ਤੇ ਸੁਖਬੀਰ ਨੂੰ ਪ੍ਰਧਾਨ ਤੱਕ ਅਸੀਂ ਬਣਾਇਆ ਸੀ। ਚੀਮਾ ਨੇ ਕਿਹਾ ਕਿ ਸਿੰਘ ਸਹਿਬਾਨਾਂ ਨੂੰ ਹਟਾਉਣ ਦਾ ਵਿਰੋਧ ਕਰਨ ਤੇ ਸੁਖਬੀਰ ਨੇ ਅੱਖਾਂ ਫੇਰ ਲਈਆਂ। Akali Dal 'ਚ ਜੈਸਰ ਵਾਲਿਆਂ ਦੀ ਹੀ ਸੁਣਵਾਈ ਹੁੰਦੀ ਹੈ ਤੇ ਤਰਤਾਲੀ ਸੀਨੀਅਰ ਲੀਡਰ Akali Dal ਨੂੰ ਹੁਣ ਤੱਕ ਅਲਵਿਦਾ ਕਹਿ ਚੁੱਕੇ ਨੇ ਤੇ Akali Dal 'ਚ ਹੁਣ ਸਾਰੇ ਨਵੇਂ ਚਿਹਰੇ ਨੇ। Akali Dal 'ਚ ਡੈਮੋਕ੍ਰੇਸੀ ਵਾਲੀ ਕੋਈ ਚੀਜ਼ ਨਹੀਂ ਹੈ। ਆਪਣੀ ਸਰਕਾਰ 'ਚ ਹੀ ਬੇਅਦਬੀ ਦੇ ਦੋਸ਼ੀਆਂ ਤੇ ਐਕਸ਼ਨ ਨਹੀਂ ਲਿਆ ਗਿਆ ਤੇ ਦੋ ਹਜ਼ਾਰ ਪੰਦਰਾਂ ਵਾਲੀ ਲਾਪਰਵਾਹੀ ਬਹੁਤ ਵੱਡੀ ਗਲਤੀ ਸੀ। Akali Dal ਛੱਡਣ ਤੇ ਉਹਨਾਂ ਕਿਹਾ ਕਿ ਮਨ ਕਾਫੀ ਭਾਰੀ ਹੈ।
ਅਸਤੀਫਾ ਦਿੱਤਾ, ਉਸ ਦਿਨ ਤੋਂ ਹੀ ਇਹ ਚੀਜ਼ਾਂ ਸਟੱਡੀ ਕਰ ਰਹੇ ਹਾਂ। ਜਿਵੇਂ ਪੰਜਾਬ ਨੂੰ, ਸਿੱਖ ਕੌਮ ਨੂੰ ਲੋੜ ਹੈ
ਜੀ।
ਕਰਤਾਰਪੁਰ ਸਾਹਿਬ ਦਾ ਲਾਂਘਾ, ਅਫਗਾਨਿਸਤਾਨ ਦੇ ਵਿੱਚ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਹ ਬੀੜਾਂ ਵਾਪਸ ਲਿਆਂਦੀਆਂ, ਲੰਗਰ ਦੀ ਆਰ ਟੀ ਐਸ, ਲੰਗਰ ਦੇ ਵਿੱਚ ਜਿਹੜਾ ਜੀ ਐਸ ਟੀ ਹੈ ਉਹ ਜਿਹੜੀ ਅਕਾਲੀ ਸਿਆਸਤ ਹੈ ਜਾਂ Akali Dal ਹੈ, ਉਹੀ ਇਹ ਕੰਮ ਕਰ ਸਕਦਾ ਹੈ, ਕੋਈ ਹੋਰ ਪਾਰਟੀ ਨਹੀਂ ਕਰ ਸਕਦੀ।
ਹੂੰ। ਉਹ ਖਤਮ ਕੀਤਾ। ਹੂੰ।
BJP ਨੂੰ ਇੱਕ ਹਿੰਦੂ ਪੱਖੀ ਜਿਹੜਾ ਚਿਹਰਾ ਦਿੱਤਾ ਗਿਆ ਪੰਜਾਬ ਦੇ ਵਿੱਚ, ਉਹ ਸੀਗਾ।
ਹੂੰ।
ਪਰ ਮੈਂ ਕਾਫੀ ਸਟੱਡੀ ਕਰਨ ਤੋਂ ਬਾਅਦ, ਵਰਕਰਸ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਫਾਈਨਲੀ ਇਹ ਐਕਸ਼ਨ ਕੀਤਾ ਵੀ ਸਾਰੀਆਂ ਪਾਰਟੀਆਂ ਨਾਲੋਂ BJP ਬੈਟਰ ਹੈ। BJP ਜੇ ਆਪਾਂ ਵਿੱਚ ਜਾ ਕੇ ਪੰਜਾਬ ਦੇ ਲਈ ਕੁਝ ਕਰ ਸਕਦੇ ਹਾਂ ਤਾਂ ਉਹ BJP ਹੋਈ ਹੈ।
ਹੂੰ।
ਵੀਰ ਜੀ ਨਾਲ ਪਿਆਰ ਸੀ ਸਤੱਤਰ ਤੋਂ, ਹੁਣ ਨਹੀਂ ਆ, ਸਤੱਤਰ ਤੋਂ ਇਕੱਠੇ ਆ, ਪਰ ਬਿਫੋਰ ਪੋਲਿਟਿਕਸ, ਅੱਜ ਦਾ ਨਹੀਂ।
ਸੀ ਮਤਲਬ ਹੁਣ ਨਹੀਂ ਹੈ। ਹੂੰ।
ਪਾਰਟੀ ਦੇ ਵਿੱਚ ਬਹਿ ਕੇ ਵੀ ਬਹੁਤ ਗੱਲਾਂ ਹੁੰਦੀਆਂ ਜੀ, ਕੋਈ ਨਹੀਂ ਸੁਣਵਾਈ, ਕੋਈ ਨਹੀਂ ਸੁਣਦਾ।
ਹੂੰ।
ਜਿਹੜਾ ਯੈਸ ਸਰ ਕਵੇ ਉਹਦੀ ਸੁਣਵਾਈ ਹੈ, ਨੋ ਸਰ ਦੀ ਤਾਂ ਉੱਥੇ ਵੈਲਿਊ ਕੋਈ ਨਹੀਂ।
ਹੂੰ।
ਨੋ ਸਰ ਤਾਂ ਤੁਸੀਂ ਕਰ ਹੀ ਨਹੀਂ ਸਕਦੇ, ਨਹੀਂ ਕਰ ਸਕਦੇ, ਸਾਰੇ ਰੋਕਦੇ ਨੇ।
ਕਿਉਂ? ਕੌਣ ਰੋਕਦਾ? ਜਿਵੇਂ ਕਿ?
ਤੁਹਾਡੀ ਬਿਲਕੁਲ ਮੈਂ ਸਮਝਦਾ ਨਾ, ਆਪਾਂ ਮੀਟਿੰਗ 'ਚ ਬੈਠੇ ਹਾਂ ਪਾਰਟੀ ਦੀ 'ਚ, ਉੱਥੇ ਜਿਹੜਾ ਪਾਰਟੀ ਨੂੰ ਕੋਈ ਸਮਝਾ ਸਮਝ ਕੇ ਗੱਲਾਂ ਲੈ ਕੇ ਆਉਂਦੇ ਨੇ ਲੀਡਰਾਂ ਨੂੰ, ਉਹਨਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ।
ਜੀ। ਹੂੰ।
ਬਾਕੀ ਜੇ ਚਾਹ ਦਾ ਕੱਪ ਹੀ ਉਹ ਖਤਮ ਹੋ ਗਈ ਜੀ, ਖਤਮ ਹੋ ਗਈ, ਪ੍ਰੈਸ ਨੂੰ ਬੁਲਾਓ, ਪ੍ਰੈਸ ਕਾਨਫਰੰਸ ਕਰੋ, ਆਹ ਗੱਲਾਂ।
ਹੂੰ।
ਤਾਂ ਇਸ ਤੋਂ ਪਹਿਲਾਂ ਜਗਦੀਪ ਸਿੰਘ ਚੀਮਾ ਭਾਜਪਾ 'ਚ ਸ਼ਾਮਲ ਹੋਏ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਪੰਜਾਬ BJP ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਉਹਨਾਂ ਦਾ ਪਾਰਟੀ 'ਚ ਆਉਣ ਤੇ welcome ਕੀਤਾ। ਦੱਸ ਦਈਏ ਕਿ ਜਗਦੀਪ ਚੀਮਾ, ਜਿਨ੍ਹਾਂ ਦੀ ਚੌਥੀ ਪੀੜ੍ਹੀ Akali Dal ਦੇ ਵਿੱਚ ਸੀ, ਪਰ ਹੁਣ ਉਹ Akali Dal ਨੂੰ ਅਲਵਿਦਾ ਆਖ ਚੁੱਕੇ ਨੇ। BJP ਉਹਨਾਂ ਦੇ ਵੱਲੋਂ ਜੁਆਇਨ ਕਰ ਲਈ ਗਈ ਹੈ। ਦੋ ਵਾਰ ਵਿਧਾਨ ਸਭਾ ਦੀ ਚੋਣ ਉਹਨਾਂ ਨੇ ਲੜੀ ਫਤਿਹਗੜ੍ਹ ਸਾਹਿਬ ਅਤੇ ਅਮਲੋਹ ਵਿਧਾਨ ਸਭਾ ਹਲਕੇ ਤੋਂ, ਤੇ ਪਾਰਟੀ ਦੇ ਵਿੱਚ ਜਨਰਲ ਸਕੱਤਰ ਰਹੇ, ਜ਼ਿਲ੍ਹਾ ਪ੍ਰਧਾਨ ਰਹੇ, ਹਲਕਾ ਇੰਚਾਰਜ ਰਹੇ ਤੇ ਹੁਣ BJP ਦੇ ਵਿੱਚ ਸ਼ਾਮਲ ਹੋ ਗਏ ਨੇ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਪੰਜਾਬ BJP ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਮੌਜੂਦ ਰਹੇ ਤੇ ਜਗਦੀਪ ਸਿੰਘ ਚੀਮਾ ਨੂੰ ਪਾਰਟੀ ਚ ਆਉਣ ਤੇ welcome ਕੀਤਾ ਗਿਆ।
BJP ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੌਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ BJP ਉੱਥੋਂ ਵੋਟਾਂ ਲਏਗੀ।
भारतीय जनता पार्टी की नीयत भी ठीक है और नीति भी ठीक है और नेतृत्व भी दुनिया के अंदर भारत को चमकाने का काम कर रहा है। ये भारतीय जनता पार्टी के पास है। आइए हम सब मिलकर के ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਆਦਰਨੀय ਨਰਿੰਦਰ ਮੋਦੀ ਜੀ ਲਈ ਉਹਨਾਂ ਨੂੰ ਮਜ਼ਬੂਤ ਕਰਨ ਲਈ, ਉਸ ਮੋਦੀ ਜੀ ਦੇ ਸਾਥ ਸਾਥ ਪੰਜਾਬ ਨੂੰ ਮਜ਼ਬੂਤ ਕਰਨ ਲਈ हम मिलकर के आगे बढ़ेंगे, ऐसा मैं आप लोगों से अपेक्षा करता हूं। और मैं जब Jagdeep Singh Cheema साहिब को मैं आज बहुत बहुत बधाई और शुभकामना देंदा।
ਔਰ ਮੈਂ ਵਾਅਦਾ ਵੀ ਕਰਦਾ, ਜੋ ਪਾਰਟੀ ਦੀਆਂ ਪ੍ਰੋਗਰਾਮ, ਪਾਰਟੀ ਦੀਆਂ ਨੀਤੀਆਂ, ਉਹਦੇ ਵਿੱਚ ਰਹਿੰਦੇ ਹੋਏ, ਪ੍ਰੋਟੋਕਾਲ ਨੂੰ ਮੇਨਟੇਨ ਕਰਦੇ ਹੋਏ ਇਹ ਸਮੁੱਚਾ ਜਿਹੜਾ ਕੰਮ ਹੈ, ਆਪਣਾ ਕਾਰਜ ਹੈ, ਕਿਉਂਕਿ ਇੱਕ ਨਵਾਂ ਅਧਿਆਇ ਹੈ ਉਹ ਸ਼ੁਰੂ ਹੋਣਾ। ਸੌ ਸਾਲ ਦਾ ਪਾਰਟ ਪਾਰਟੀ ਸ਼੍ਰੋਮਣੀ Akali Dal ਵਿੱਚ ਪਾਰਟ ਪਰਿਵਾਰ ਦਾ ਪਿਛੋਕੜ ਹੈ। ਬੜਾ ਔਖਾ ਟਾਈਮ ਸੀ, ਪਰ ਸ਼੍ਰੋਮਣੀ Akali Dal ਦੀ ਮੌਜੂਦਾ ਲੀਡਰਸ਼ਿਪ ਜੋ ਮੈਂ ਸਮਝਦਾ ਅੱਜ ਨਾ ਪੰਥਕ ਹੈ ਨਾ ਅਕਾਲੀ ਪੁੜਾ ਉਹਨਾਂ ਵਿੱਚ।
ਤਾਂ ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਦਾ ਵੀ ਇੱਕ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਅਕਾਲੀ BJP ਗੱਠਜੋੜ ਤੋਂ ਕੋਰੀ ਨਾਂਹ ਕਰ ਦਿੱਤੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਇਹ ਬਿਆਨ ਆਇਆ। ਉਹਨਾਂ ਕਿਹਾ ਕਿ ਬੇਅਦਬੀ ਵਾਲਿਆਂ ਦੇ ਨਾਲ ਕੋਈ ਸਮਝੌਤਾ ਨਹੀਂ ਹੈ ਤੇ BJP ਸਾਰੀਆਂ ਪੰਜਾਬ ਦੀਆਂ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜੇਗੀ, ਆਪਣੇ ਉਮੀਦਵਾਰ ਉਤਾਰੇਗੀ ਤੇ BJP ਦੋ ਹਜ਼ਾਰ ਸਤਾਈ ਦੇ ਵਿੱਚ ਸਾਰੀਆਂ ਸੀਟਾਂ ਤੇ ਇਕੱਲੇ ਚੋਣ ਲੜੇਗੀ। ਬਿੱਟੂ ਨੇ ਕਿਹਾ ਕਿ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਦੇ ਨਾਲ ਨਹੀਂ ਜਾਵਾਂਗੇ, ਨਸ਼ੇ ਦੇ ਸੌਦਾਗਰਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਤਰਨਤਾਰਨ ਜ਼ਿਮਨੀ ਚੋਣ 'ਚ ਵੀ ਜਿੱਤ ਦਾ ਦਾਅਵਾ ਕੀਤਾ।
BJP ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੌਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ BJP ਉੱਥੋਂ ਵੋਟਾਂ ਲਏਗੀ। ਬਿਲਕੁਲ BJP ਇੱਕ ਸੌ ਸਤਾਰਾਂ ਸੀਟਾਂ ਤੇ। ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ, ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਬਿਲਕੁਲ BJP ਇੱਕ ਸੌ ਸਤਾਰਾਂ ਸੀਟਾਂ ਤੇ। ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ, ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ।
ਤੇ ਉਧਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਤੇ ਤਿੱਖਾ ਤੰਜ ਕੱਸਿਆ ਗਿਆ ਏ। ਸੀਐਮ ਮਾਨ ਨੇ ਕਿਹਾ ਕਿ ਸਿੱਧੂ ਦਾ ਪਤਾ ਨਹੀਂ ਲੱਗਦਾ ਕਦੋਂ ਰਾਜਨੀਤੀ ਚ ਆਉਂਦੇ ਨੇ ਤੇ ਕਦੋਂ ਛੱਡ ਜਾਂਦੇ ਨੇ। ਉਹਨਾਂ ਦੇ ਪੰਜਾਬ ਏਜੰਡੇ ਨੂੰ ਚਾਰ ਸਾਲ ਤੱਕ ਸਿਉਂਕ ਖਾਂਦੀ ਰਹਿੰਦੀ ਹੈ। ਸੀਐਮ ਨੇ ਕਿਹਾ ਕਿ ਹੁਣ ਵੋਟਾਂ ਆ ਗਈਆਂ ਨੇ ਤਾਂ ਪੰਜਾਬ ਦੇ ਏਜੰਡੇ ਨੂੰ ਝਾੜ ਰਹੇ ਨੇ। ਸਿਆਸਤ ਕੋਈ ਨੌਂ ਤੋਂ ਪੰਜ ਵਜੇ ਦੀ ਨੌਕਰੀ ਨਹੀਂ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਤੇ ਤੰਜ ਕੱਸੇ ਗਏ ਨੇ।
ਨਵਜੋਤ ਸਿੰਘ ਸਿੱਧੂ ਸਾਹਿਬ,
मैं कहता रहा,
ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ।
जादूगर जब मैच विनिंग
ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। ਚਾਰ ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ।
पहले दो ओवर में फास्ट बॉलर्स ने एक ऐसा शंखनाद बजाया कि जहां तेरह ओवर में भारत के स्पिनर्स ने ऐसा सम्मोहिनी जादू पैंसठ रन देके छह विकेट और उस टाइप का नाटक था कुलदीप
ਇਹ ਕੋਈ ਨੌਂ ਤੋਂ ਪੰਜ ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ।
कर रन कि अगर इंडियन कोहली की खेलता
ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ।
जो रिकॉर्ड
ਇਦਾਂ ਨਹੀਂ ਚੱਲਣਾ ਕੰਮ।
आज पहले दो ओवर में ने एक ऐसा शंखनाद बजाया कि
ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ।
जहां तेरह ओवर
ਵੋਟਾਂ ਵੇਲੇ ਆ ਜਾਂਦੇ ਆ। ਜੋਗੀ ਉੱਤਰ ਪਹਾੜੋਂ ਆਇਆ
मोहिनी जादू डाला कि पैंसठ रन।
ਵੋਟਾਂ ਦੀ ਤਰੀਕ ਸੁਣ ਕੇ, ਉਦੋਂ ਜੇ ਆ ਜਾਂਦੇ ਆ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੇ ਤਰਥੱਲੀ ਮਚ ਜਾਂਦੇ ਆ ਵੀ ਇਹਦਾ ਕਿਵੇਂ ਕਰੀਏ ਹੁਣ। ਇਹਨਾਂ ਦਾ ਆਹ ਏਜੰਡਾ ਬਸ, ਹੋਰ ਕੋਈ ਏਜੰਡਾ ਨਹੀਂ। ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ।
ਅਗਲੀ ਖਬਰ ਬਟਾਲਾ ਤੋਂ ਹੈ, ਜਿੱਥੇ ਬੰਦ ਦਾ ਅਸਰ ਦਿਖਿਆ ਹੈ। ਬਾਜ਼ਾਰ ਦੇ ਵਿੱਚ ਸਾਰੀਆਂ ਦੁਕਾਨਾਂ ਬੰਦ ਰਹੀਆਂ ਨੇ। ਬਾਜ਼ਾਰ ਬੰਦ ਕਰਕੇ ਦੁਕਾਨਦਾਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਦੁਕਾਨਦਾਰ ਬਟਾਲਾ ਗੋਲੀकांਡ ਦਾ ਵਿਰੋਧ ਕਰ ਰਹੇ ਨੇ। ਕਾਂਗਰਸ ਦੇ ਵੱਲੋਂ ਬਟਾਲਾ ਬੰਦ ਦੀ ਕਾਲ ਦਿੱਤੀ ਗਈ ਸੀ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਹਿਰ ਬੰਦ ਨਾ ਕਰਨ ਦੀ ਵੀ ਅਪੀਲ ਕੀਤੀ ਗਈ ਸੀ, ਪਰ ਬਟਾਲਾ ਬੰਦ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਬੀਤੇ ਦਿਨੀ ਬਟਾਲਾ ਦੇ ਵਿੱਚ ਡਬਲ ਮਰਡਰ ਹੋਇਆ ਸੀ। ਦੋ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸ਼ਰੇਆਮ ਦੋ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅਤੇ ਪੁਲਿਸ ਦੇ ਭਰੋਸੇ ਤੋਂ ਬਾਅਦ ਕਾਰੋਬਾਰੀਆਂ ਨੇ ਹੁਣ ਧਰਨਾ ਖਤਮ ਕੀਤਾ ਹੈ। ਪੁਲਿਸ ਨੇ ਕਿਹਾ ਕਿ ਦੋ ਮੁਲਜ਼ਮਾਂ ਨੂੰ ਫੜ ਲਿਆ ਗਿਆ ਹੈ ਤੇ ਬਾਕੀਆਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ। ਤਿੱਖਾ ਰੋਹ ਦੇਖਣ ਨੂੰ ਮਿਲਿਆ ਬਟਾਲਾ ਦੇ ਵਿੱਚ। ਬਟਾਲਾ ਬੰਦ ਰਿਹਾ, ਦੁਕਾਨਾਂ ਬੰਦ ਰੱਖੀਆਂ ਗਈਆਂ, ਪਰ ਹੁਣ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ।
ਬਟਾਲਾ ਵਿੱਚ ਹੋਏ ਦੋ ਕਤਲਾਂ ਤੋਂ ਬਾਅਦ ਅੱਜ ਬਟਾਲਾ ਬੰਦ ਕਾਲ ਦਿੱਤੀ ਗਈ ਸੀ, ਜਿਹਦੇ ਕਰਕੇ ਬਟਾਲਾ ਪੁਲਿਸ ਦਾ ਬੰਦ ਦਿਖਾਈ ਦੇ ਰਿਹਾ। ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਰਿਹਾ। ਸਾਡਾ ਇੱਥੇ ਕੁਝ ਲੋਕ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਬੰਦ ਦੀ ਕਾਲ ਦਿੱਤੀ ਗਈ ਸੀ, ਰੋਸ ਮਾਰਚ ਕੀਤਾ ਜਾ ਰਿਹਾ, ਕੀ ਕਾਰਨ ਹੈ,
ਉਹ ਬੰਦ ਦੀ ਕਾਲ ਦਿੱਤੀ ਗਈ, ਪੂਰੇ ਸ਼ਹਿਰ ਨੇ ਸਮਰਥਨ ਕੀਤਾ ਜੀ। ਇਹ ਜੋ ਗੈਂਗਵਾਰ ਹੋਈ ਆ, ਇਹਦੇ ਸਾਰੇ ਸ਼ਹਿਰ ਨੇ ਨਾਲ ਚੱਲ ਕੇ ਆ ਸਾਥ ਦਿੱਤਾ ਵਾ। ਇੱਕ ਬੇਕਸੂਰ ਮਾਰਿਆ ਗਿਆ ਜੀ, ਉਸ ਰੋਜ਼ ਦੇ ਵਿੱਚ ਸਾਰਾ ਸ਼ਹਿਰ ਬੰਦ ਰਿਹਾ। ਧੰਨਵਾਦ ਸਾਰੇ ਲੋਕਾਂ ਦਾ, ਉਸ ਪਰਿਵਾਰ ਵੱਲੋਂ ਵੀ ਧੰਨਵਾਦ ਕਰਦੇ ਹਾਂ ਸਾਰੇ ਆਵਾਮ ਦਾ ਜਿਨ੍ਹਾਂ ਨੇ ਨਾਲ ਅੱਜ ਸਾਥ ਦਿੱਤਾ ਤੇ ਉਸ ਕੰਨਾ ਵੀਰ ਦੀ ਆਤਮਾ ਨੂੰ ਸ਼ਾਂਤੀ ਮਿਲੇ, ਇਹ ਅਰਦਾਸ ਕਰਦੇ।
ਕੀ ਮੰਗ ਕੀਤੀ ਜਾ ਰਹੀ ਸਰ?
ਮੰਗ ਇਹ ਹੈ ਜੀ ਜਿਹੜੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਉਹ ਅਰੈਸਟ ਹੋਣ, ਦੋਸ਼ੀਆਂ ਨੂੰ ਫੜੀ ਜਾਏ, ਹੋਰ ਕੀ ਮੰਗ ਹੋ ਸਕਦੀ ਤੁਹਾਡੀ?
ਸਰ, ਮੰਗ ਤੇ ਇਹ ਵਾ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਨੂੰ, ਜਿਹੜਾ ਸ਼ਹਿਰ 'ਚ ਅਸੀਂ ਰਹਿਣਾ, ਜਿਸ ਦੇਸ਼ 'ਚ ਹੀ ਰਹਿਣਾ, ਇਹਨੂੰ ਬਚਾਉਣ ਵਾਸਤੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਬੱਚਿਆਂ ਦੇ ਤੇ ਚਲਾਨ ਕੱਟਣ ਨੂੰ ਮੁਸਤੈਦ ਹੈ, ਜਿਹੜੇ ਕ੍ਰਿਮੀਨਲ ਆ ਉਹਨਾਂ ਨੂੰ ਫੜਨ ਵਾਲੇ ਸੁਸਤ ਹੈ। ਘੱਟੋ ਘੱਟ ਪੰਜਾਬ ਪੁਲਿਸ ਨੂੰ ਚੁਸਤ ਹੋ ਕੇ ਕ੍ਰਿਮੀਨਲ ਨੂੰ ਫੜਨਾ ਚਾਹੀਦਾ ਤਾਂ ਕਿ ਸਾਡੇ ਬੱਚੇ, ਸਮਾਜ। ਹੁਣ ਆਹ ਵੇਖੋ, ਜਿਹੜਾ ਮਹਾਜਨ ਮੁੰਡਾ ਮਰਿਆ, ਇਹਦਾ ਕੀ ਕਸੂਰ ਸੀਗਾ? ਜੇ ਕੋਈ ਕ੍ਰਿਮੀਨਲ ਹੈ, ਪੁਲਿਸ ਫੜੇ, ਉਹਦਾ ਕੰਮ ਹੈ, ਸਾਡੇ ਲੋਕਾਂ ਦਾ ਤਾਂ ਕੰਮ ਨਹੀਂ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਇਸ ਬਾਜ਼ਾਰ 'ਚ ਨਿਕਲੇ ਹਾਂ, ਸੜਕਾਂ 'ਤੇ ਨਿਕਲੇ ਹਾਂ। ਅਸੀਂ ਆਪ ਦੁਕਾਨਦਾਰ ਹਾਂ, ਅਸੀਂ ਆਪ ਦੁਕਾਨ ਬੰਦ ਕੀਤੀ ਹੈ ਕਿ ਘੱਟੋ ਘੱਟ ਜਿੱਥੇ ਅਸੀਂ ਰਹਿਣਾ, ਜਿਹੜਾ ਸਮਾਜ ਰਹਿਣਾ, ਸਾਫ਼ ਸੁਥਰਾ ਹੋਣਾ ਚਾਹੀਦਾ, ਨਾ ਕਿ ਕੋਈ ਰਾਜਨੀਤੀ ਹੋਣੀ ਚਾਹੀਦੀ ਹੈ। ਇਸ ਕੰਮ 'ਚ ਸਿਰਫ ਸਭ ਸਫਾਈ ਨਾਲ ਕੰਮ ਹੋਣਾ ਚਾਹੀਦਾ, ਜਿਹਨੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਿੱਤਾ ਜਾਏ, ਬਸ।
ਇਹ ਬਟਾਲਾ ਦਾ ਗਾਂਧੀ ਚੌਂਕ ਆ ਔਰ ਗਾਂਧੀ ਚੌਂਕ ਵਿੱਚ ਦੇਖ ਸਕਦੇ ਵੀ ਕਾਂਗਰਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਉਹਨਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਵੀ ਜਿਹੜੇ ਆਰੋਪੀ ਸੀ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਜਿਹੜੇ ਕਸੂਰਵਾਰਾਂ ਦੇ ਖਿਲਾਫ ਜਲਦ ਤੋਂ ਜਲਦ ਸਖਤ ਕਾਰਵਾਈ ਕੀਤੀ ਜਾਵੇ। ਤੁਸੀਂ ਉੱਥੇ ਬਾਜ਼ਾਰ ਜਿਹੜੇ ਨੇ ਬਟਾਲਾ ਦੇ ਪੂਰੀ ਤਰ੍ਹਾਂ ਬੰਦ ਨੇ। ਸਾਡੇ ਨਾਲ ਕੁਝ ਕਾਂਗਰਸੀ ਨੇਤਾ ਵੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਧਰਨਾ ਲਾ ਕੇ ਪ੍ਰੋਟੈਸਟ ਕਰ ਰਹੇ ਉਹਨਾਂ ਨੂੰ ਪੁੱਛਾਂਗੇ ਵੀ ਇਸ ਤਰ੍ਹਾਂ ਦਾ ਧਰਨਾ ਲਾ ਕੇ ਇੱਥੇ ਬੈਠੇ ਨੇ, ਕਿਉਂਕਿ ਜਿਹੜਾ ਲੋਕਾਂ ਦੀ ਮੰਗ ਸੀਗਾ ਕਿ ਜਿਹੜੇ ਆਰੋਪੀ ਆ ਉਹਨਾਂ ਨੂੰ ਜਲਦੀ ਤੱਕ ਫੜਿਆ ਨਹੀਂ ਗਿਆ ਔਰ ਉਸ ਤੋਂ ਬਾਅਦ ਜਿਹੜੇ ਦੂਸਰੇ ਲੋਕ ਫੱਟੜ ਨੇ ਉਹਨਾਂ ਦੀ ਵੀ ਹਾਲਤ ਕਾਫੀ ਗੰਭੀਰ ਆ। ਚਾਰ ਲੋਕ ਜਿਹੜੇ ਛੇ ਲੋਕਾਂ ਦੀ ਗੋਲੀ ਚੱਲੀ ਸੀ, ਜਿਨ੍ਹਾਂ ਵਿੱਚੋਂ ਦੋ ਦੀ ਮੌਕੇ ਤੇ ਮੌਤ ਹੋ ਗਈ ਸੀ ਔਰ ਬਾਕੀ ਜਿਹੜੇ ਲੋਕ ਫੱਟੜ ਹੋਏ ਸੀ। ਕੋਈ ਲੋਕ ਸਾਡੇ ਨਾਲ ਮੌਜੂਦ, ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਆ।
ਕੋਈ ਪੁਲਿਸ ਦਾ ਅਧਿਕਾਰੀ ਇੱਥੇ ਨਾ ਤੇ ਉਸ ਦਿਨ ਕਤਲੇਆਮ ਵਾਲੇ ਦਿਨ ਪਹੁੰਚਿਆ, ਨਾ ਹੀ ਕੋਈ ਅੱਜ ਪਹੁੰਚਿਆ, ਨਾ ਕੋਈ ਡਿਪਟੀ, ਕੋਈ ਐਸਪੀ, ਐਸਐਸਪੀ, ਜਿਨ੍ਹਾਂ ਦਾ ਫਰਜ਼ ਬਣਦਾ ਸੀ ਉੱਥੇ ਜਗ੍ਹਾ ਤੇ ਪਹੁੰਚਣਾ, ਨਾ ਕੋਈ ਉਸ ਦਿਨ ਪਹੁੰਚਿਆ, ਨਾ ਕੋਈ ਅੱਜ। ਉਲਟਾ ਇਹ ਲੋਕਾਂ ਨੂੰ ਡਰਾ ਕੇ, ਲੋਕਾਂ ਦੇ ਮਨ 'ਚ ਡਰ ਪਰਚਿਆਂ ਦਾ ਪਾ ਕੇ ਦੁਕਾਨਾਂ ਖੁਲਾ ਰਹੇ ਨੇ। ਪੁਲਿਸ ਜਿਹੜੀ ਆ ਆਪਣੀ ਨਾਕਾਮੀ ਛੁਪਾਉਣ ਦੇ ਆ, ਲੋਕਾਂ ਤੇ ਡਰ ਪਾ ਕੇ ਦੁਕਾਨਾਂ ਬੰਦ ਜਿਹੜੀਆਂ ਹੋਈਆਂ ਉਹਨਾਂ ਨੂੰ ਖੁਲਾਉਣ ਦਾ ਕੰਮ ਕਰ ਰਹੇ ਆ। ਸਾਡੀ ਸਾਰਿਆਂ ਨੂੰ ਬੇਨਤੀ ਹੈ, ਜਿੰਨਾ ਸ਼ਾਂਤਮਈ ਢੰਗ ਨਾਲ ਕਿ ਸਾਰਿਆਂ ਨੇ ਆਪ ਮੁਹਾਰੇ ਦੁਕਾਨਾਂ ਬੰਦ ਕੀਤੀਆਂ ਨੇ, ਇਹ ਇਸੇ ਤਰ੍ਹਾਂ ਹੀ ਜਿਹੜੀ ਸਰਕਾਰ ਦੀਆਂ ਅੱਖਾਂ ਜਾਗਣਗੀਆਂ ਤੇ ਪ੍ਰਸ਼ਾਸਨ ਜਿਹੜਾ ਜਾਗੂਗਾ।
ਬੰਦ ਬਾਰਾ।
ਦੇਖੋ, ਅੱਜ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਬੰਦ ਦੀ ਕਾਲ ਦਿੱਤੀ ਹੈ। ਜਿਹੜਾ ਦੋ ਤਿੰਨ ਦਿਨ ਪਹਿਲੋਂ ਬਟਾਲੇ ਦੇ ਵਿੱਚ ਭਰੇ ਬਾਜ਼ਾਰ ਦੇ ਵਿੱਚ ਗੋਲੀकांਡ ਹੋਇਆ, ਉਹਦੇ 'ਚ ਦੋ ਨੌਜਵਾਨ ਮਾਰੇ ਗਏ ਤੇ ਚਾਰ ਫੱਟੜ ਹੋ ਗਏ ਆ। ਉਹਦੇ ਰੋਸ ਵਜੋਂ ਅੱਜ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਬੰਦ ਦੀ ਕਾਲ ਦਿੱਤੀ ਹੈ। ਇਹ ਜਿਹੜੀ ਸਰਕਾਰ ਦਾ ਮੁੱਢਲਾ ਫਰਜ਼ ਹੁੰਦਾ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਕਿ ਸਰਕਾਰ ਇਸ ਆਪਣੇ ਫਰਜ਼ ਤੋਂ ਬਿਲਕੁਲ ਹੀ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਆ। ਅੱਜ ਉਹਨੂੰ ਉਸ ਨੀਂਦ ਤੋਂ ਜਗਾਉਣ ਦੇ ਲਈ ਸਾਰੀਆਂ ਪਾਰਟੀਆਂ ਨੇ, ਸਾਰੇ ਬਾਜ਼ਾਰ ਵਾਲਿਆਂ ਨੇ, ਸਾਰੇ ਸ਼ਹਿਰ ਨੇ ਬੰਦ ਦੀ ਕਾਲ ਦਿੱਤੀ ਹੈ ਤਾਂ ਕਿ ਇਹਨਾਂ ਨੂੰ ਉਸ ਨੀਂਦ ਚੋਂ ਉਠਾਇਆ ਜਾ ਸਕੇ।
ਤੁਸੀਂ ਦੱਸੋ ਵੀ ਕਾਂਗਰਸੀ ਲੀਡਰਸ ਜਿਹਨਾਂ ਦਾ ਕਹਿਣਾ ਜੀ ਇਹ ਬਾਜ਼ਾਰ ਬੰਦ ਪੂਰਾ ਦਾ ਸਮਰਥਨ ਮਿਲਿਆ, ਬਾਜ਼ਾਰ ਪੂਰੀ ਤਰ੍ਹਾਂ ਬੰਦ ਰਿਹਾ ਔਰ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਸਾਡਾ ਬੰਦ ਦਾ ਸਮਰਥਨ ਕੀਤਾ ਜਾਵੇ। news eighteen punjab ਲਈ ਬਟਾਲਾ ਤੋਂ ਬਿਸ਼ੰਬਰ।
ਤੇ ਉਧਰ ਅੱਜ ਤੋਂ ਹੜ੍ਹ ਪੀੜਤਾਂ ਨੂੰ ਸਹਾਇਤਾ ਰਾਸ਼ੀ ਵੰਡਣ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸੀਐਮ ਮਾਨ ਦੇ ਵੱਲੋਂ ਅੱਜ ਮੁਆਵਜ਼ੇ ਦੇ ਪ੍ਰਮਾਣ ਪੱਤਰ ਵੰਡ ਦਿੱਤੇ ਗਏ ਨੇ। ਅਜਨਾਲਾ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਸੀਐਮ ਮਾਨ ਨੇ ਕਿਹਾ ਕਿ ਅਸੀਂ ਬੱਤੀ ਦਿਨਾਂ ਦੇ ਵਿੱਚ ਹੀ ਮੁਆਵਜ਼ਾ ਦੇਣ ਦੀ ਸ਼ੁਰੂਆਤ ਕਰ ਦਿੱਤੀ ਹੈ। ਅੱਜ ਛੇ ਸੌ ਇਕੱਤੀ ਲਾਭਪਾਤਰੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਅਤੇ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਪ੍ਰਤੀ ਏਕੜ ਮੁਆਵਜ਼ਾ ਵੀਹ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਹੈ। ਸੀਐਮ ਮਾਨ ਨੇ ਦੱਸਿਆ ਕਿ ਅੱਜ ਪੰਜ ਕਰੋੜ ਸੱਤਰ ਲੱਖ ਰੁਪਏ ਨਾਲ ਮੁਆਵਜ਼ੇ ਦੀ ਸ਼ੁਰੂਆਤ ਕੀਤੀ ਗਈ ਹੈ। ਇਕੱਲੇ ਅਜਨਾਲੇ ਦੇ ਬਵੰਜਾ ਪਿੰਡਾਂ ਲਈ ਪੰਜ ਕਰੋੜ ਸੱਤਰ ਲੱਖ ਦਾ ਮੁਆਵਜ਼ਾ ਦਿੱਤਾ ਗਿਆ ਹੈ ਅਤੇ ਤਿੰਨ ਕਰੋੜ ਅਤੇ ਤਿੰਨ ਕਰੋੜ ਚੁਰਾਸੀ ਲੱਖ ਰੁਪਏ ਘਰਾਂ ਦਾ ਮੁਆਵਜ਼ਾ ਹੈ। ਇਸ ਤੋਂ ਬਿਨਾਂ ਇੱਕ ਕਰੋੜ ਸੋਲਾਂ ਲੱਖ ਰੁਪਏ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਹੈ। ਸਾਢੇ ਤਿਹੱਤਰ ਲੱਖ ਰੁਪਏ ਪਸ਼ੂਆਂ ਦੇ ਨੁਕਸਾਨ ਦਾ ਮੁਆਵਜ਼ਾ ਦਿੱਤਾ ਗਿਆ। ਸਾਰੀਆਂ ਐਨਜੀਓਜ਼ ਦਾ ਧੰਨਵਾਦ ਵੀ ਸੀਐਮ ਮਾਨ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਸਾਰਿਆਂ ਦਾ ਧੰਨਵਾਦ। ਅਜਨਾਲਾ ਪਹੁੰਚੇ ਸੀ ਸੀਐਮ ਮਾਨ, ਜਿੱਥੇ ਉਹਨਾਂ ਨੇ ਅੱਜ ਮੁਆਵਜ਼ਾ ਵੰਡਣ ਦੀ ਰਸਮੀ ਸ਼ੁਰੂਆਤ ਕੀਤੀ ਹੈ।
ਪੰਜ ਕਰੋੜ ਸੱਤਰ ਲੱਖ ਰੁਪਈਆ ਕੱਲੇ ਅਜਨਾਲੇ ਦੇ ਬਵੰਜਾ ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਹਾਂ, ਜਿਹਦੇ ਚੋਂ ਤਿੰਨ ਕਰੋੜ ਚੁਰਾਸੀ ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ ਇੱਕ ਕਰੋੜ ਸੋਲਾਂ ਲੱਖ ਰੁਪਈਆ ਫਸਲਾਂ ਦਾ, ਤਿਹੱਤਰ ਸਾਢੇ ਤਿਹੱਤਰ ਲੱਖ ਰੁਪਈਆ ਜਾਨਵਰਾਂ ਦਾ। ਅੱਜ ਸ਼ੁਰੂਆਤ ਹੋਈ ਹੈ। ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ, ਹੋਰ ਕੈਂਪ ਲੱਗਣਗੇ, ਦੁਬਾਰਾ ਪਿੰਡ 'ਚ ਦੁਬਾਰਾ ਆਵਾਂਗੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਜੇ ਕੋਈ ਰਹਿ ਗਿਆ ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ, ਉਸ ਦਿਨ ਨਹੀਂ ਸੀ, ਉਹ ਇੱਧਰ ਉੱਧਰ ਸੀ, ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂ।
ਜਿੱਥੇ ਮੁਆਵਜ਼ਾ ਵੰਡਣ ਦਾ ਕੰਮ ਸ਼ੁਰੂਆਤ ਕਰ ਦਿੱਤੀ ਗਈ ਹੈ, ਉਸ ਦੇ ਨਾਲ ਹੀ ਹੜ੍ਹਾਂ ਨਾਲ ਪ੍ਰਭਾਵਿਤ ਕਿਸਾਨਾਂ ਨੂੰ ਹੁਣ ਮੁਫਤ ਬੀਜ ਵੀ ਮਿਲਣਗੇ। ਪੰਜ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਮੁਫਤ ਬੀਜ ਮਿਲਣੇ ਸ਼ੁਰੂ ਹੋ ਗਏ ਨੇ। ਕਣਕ ਦੀ ਫਸਲ ਬੀਜਣ ਲਈ ਇਹ ਮੁਫਤ ਬੀਜ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਸ ਦੇ ਲਈ ਆਨਲਾਈਨ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ। ਕਿਸਾਨਾਂ ਲਈ ਕਰਜ਼ਾ ਅਦਾਇਗੀ ਦੀ ਤਾਰੀਖ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਹੁਣ ਕਿਸਾਨ ਤੀਹ ਜੂਨ ਦੋ ਹਜ਼ਾਰ ਛੱਬੀ ਤੱਕ ਆਪਣੇ ਕਰਜ਼ੇ ਦੀ ਅਦਾਇਗੀ ਕਰ ਸਕਦੇ ਨੇ, ਜਦਕਿ ਪਹਿਲਾਂ ਇਹ ਤਾਰੀਖ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਸੀ। ਤਾਂ ਜਿੱਥੇ ਕਰਜ਼ੇ ਦੀ ਤਰੀਕ ਵਧਾਈ ਗਈ ਹੈ, ਕੋਈ ਵਿਆਜ ਨਹੀਂ ਲੱਗੇਗਾ। ਉੱਥੇ ਪੰਜ ਏਕੜ ਜਾਂ ਪੰਜ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਕਣਕ ਦਾ ਮੁਫਤ ਬੀਜ ਵੀ ਮਿਲੇਗਾ। ਹਾਲਾਂਕਿ ਇਸ ਦੇ ਲਈ ਆਨਲਾਈਨ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ। ਤਾਂ ਪੰਜ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਇਸ ਦਾ ਲਾਭ ਮਿਲੇਗਾ ਅਤੇ ਜੇਕਰ ਤੁਸੀਂ ਵੀ ਆਨਲਾਈਨ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣੀ ਹੈ, ਜਿਸ ਦੇ ਲਈ ਤੁਸੀਂ agri machinery P B dot com ਤੇ ਰਜਿਸਟਰ ਕਰ ਸਕਦੇ ਹੋ ਤੇ ਹੜ੍ਹ ਪ੍ਰਭਾਵਿਤਾਂ ਦੀ ਸੂਚੀ 'ਚ ਨਾਮ ਹੋਣਾ ਤੁਹਾਡਾ ਜ਼ਰੂਰੀ ਹੈ। ਅਤੇ ਜੇਕਰ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੈ ਇਸ ਦੇ ਲਈ ਤਾਂ ਤੁਸੀਂ ਜ਼ੀਰੋ ਇੱਕ ਸੌ ਬਹੱਤਰ ਉਨੱਤੀ ਸੱਤਰ ਛੇ ਸੌ ਦੋ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ। ਵੈਬਸਾਈਟ ਤੇ ਤੁਸੀਂ ਰਜਿਸਟਰ ਕਰੋਗੇ ਤੇ ਜੇਕਰ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਜ਼ੀਰੋ ਇੱਕ ਸੌ ਬਹੱਤਰ ਚੰਡੀਗੜ੍ਹ ਦਾ ਨੰਬਰ ਹੈ ਉਨੱਤੀ ਸੱਤਰ ਛੇ ਸੌ ਦੋ ਤੇ ਵੀ ਸੰਪਰਕ ਕਰ ਸਕਦੇ ਹੋ। ਨਹੀਂ ਤਾਂ ਤੁਸੀਂ W W W dot agri machinery P B dot com ਤੇ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਬੀਜ ਲੈਣ ਦੇ ਲਈ। ਪਰ ਇਸ ਦੇ ਲਈ ਜ਼ਰੂਰੀ ਹੈ ਕਿ ਹੜ੍ਹ ਪ੍ਰਭਾਵਿਤਾਂ ਦੀ ਸੂਚੀ 'ਚ ਤੁਹਾਡਾ ਨਾਮ ਹੋਣਾ ਚਾਹੀਦਾ ਹੈ ਅਤੇ ਫਿਰ ਹੀ ਤੁਸੀਂ ਕਣਕ ਦਾ ਬੀਜ ਮੁਫਤ ਦੇ ਵਿੱਚ ਸਰਕਾਰ ਤੋਂ ਲੈ ਸਕੋਗੇ ਅਤੇ ਤੁਹਾਡੀ ਜ਼ਮੀਨ ਪੰਜ ਏਕੜ ਜਾਂ ਪੰਜ ਏਕੜ ਤੋਂ ਘੱਟ ਹੋਣੀ ਚਾਹੀਦੀ ਹੈ। ਤੇ ਉਧਰ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ 'ਚੋਂ ਰੇਤਾ ਚੁੱਕਣ ਦਾ ਕੰਮ ਜਾਰੀ ਹੈ, ਜਿਸ ਦਾ ਖੇਤ ਉਸ ਦੀ ਰੇਤ ਮੁਹਿੰਮ ਦੇ ਤਹਿਤ ਇਹ ਰੇਤਾ ਚੁੱਕਿਆ ਜਾ ਰਿਹਾ ਹੈ। ਵਿਧਾਇਕ ਨਰਿੰਦਰਪਾਲ ਸਿੰਘ ਸਬਨਾ ਨੇ ਵੀ ਇਸ ਦਾ ਜਾਇਜ਼ਾ ਲਿਆ। ਹੜ੍ਹਾਂ ਕਾਰਨ ਕਈ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਰੇਤਾ ਭਰ ਗਿਆ ਹੈ। ਲਗਾਤਾਰ ਖੇਤਾਂ ਦੇ ਵਿੱਚੋਂ ਰੇਤਾ ਚੁੱਕਣ ਦਾ ਕੰਮ ਚੱਲ ਰਿਹਾ ਹੈ। ਜਲਦ ਹੀ ਨੁਕਸਾਨ ਦਾ ਵੀ ਮੁਆਵਜ਼ਾ ਦਿੱਤਾ ਜਾਵੇਗਾ। ਨਰਿੰਦਰਪਾਲ ਸਬਨਾ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਹੈ। ਤਬਾਹੀ ਦੇ ਇਹ ਨਿਸ਼ਾਨ ਨੇ। ਵੱਡੀ ਪੱਧਰ ਤੇ ਰੇਤਾ ਖੇਤਾਂ ਦੇ ਵਿੱਚ ਜਮ੍ਹਾਂ ਹੋ ਗਿਆ, ਜਿਸ ਨੂੰ ਹੁਣ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਖੇਤਾਂ ਦੇ ਵਿੱਚੋਂ ਰੇਤ ਚੱਕਣ ਦਾ ਕੰਮ ਚੱਲ ਰਿਹਾ ਹੈ ਔਰ ਜਿਹੜੇ ਕਿਸਾਨ ਨੇ ਸਾਡੇ ਜ਼ਿਮੀਂਦਾਰ ਆਪਣੀ ਮਰਜ਼ੀ ਦੇ ਨਾਲ ਆਪਣੇ ਜੋ ਵੀ ਉਹਨਾਂ ਨੂੰ ਸਹੀ ਲੱਗਦਾ ਰੇਟ ਦੇ ਨਾਲ ਜਿਹੜੇ ਖੇਤਾਂ ਦੇ ਵਿੱਚੋਂ ਰੇਤ ਚਕਵਾ ਰਹੇ ਨੇ। ਔਰ ਇਹ ਜਿਹੜਾ ਰੇਤ ਹੈ ਤਕਰੀਬਨ ਅਸੀਂ ਦੋਨੇ ਨਾਨਕਾ ਪਿੰਡ ਅੱਜ ਖੜੇ ਆ ਔਰ ਇਹਦੇ ਵਿੱਚ ਤਕਰੀਬਨ ਤਿੰਨ ਸੌ ਏਕੜ ਦੇ ਵਿੱਚ ਜਿਹੜਾ ਇਹ ਰੇਤ ਹੈ ਔਰ ਜਿਸ ਤਰ੍ਹਾਂ ਕੰਮ ਚੱਲ ਰਿਹਾ ਅਗਲੇ ਆਉਣ ਵਾਲੇ ਮੈਨੂੰ ਨਹੀਂ ਲੱਗਦਾ ਢਾਈ ਤਿੰਨ ਮਹੀਨੇ ਦੇ ਵਿੱਚ ਉਮੀਦ ਹੈ ਜਿਹੜਾ ਇਹ ਰੇਤ ਚੱਕਿਆ ਜਾਏਗਾ। ਖੇਤਾਂ ਦੇ ਵਿੱਚੋਂ ਰੇਤ ਚੱਕਣ ਦਾ ਕੰਮ ਚੱਲ ਰਿਹਾ ਹੈ।
ਤੇ ਉਧਰ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਸਿਆਸਤ ਭਖਦੀ ਨਜ਼ਰ ਆ ਰਹੀ ਹੈ। Akali Dal ਵਫਦ ਦੇ ਵੱਲੋਂ ਚੋਣ ਕਮਿਸ਼ਨ ਨੂੰ ਇਸ ਸੰਬੰਧੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਨੂੰ ਆਮ ਆਦਮੀ ਪਾਰਟੀ ਦੇ ਖਿਲਾਫ ਇਹ ਸ਼ਿਕਾਇਤ ਦਿੱਤੀ ਗਈ ਹੈ। ਦਰਅਸਲ ਇਲਜ਼ਾਮ ਇਹ ਨੇ ਕਿ ਜ਼ਿਮਨੀ ਚੋਣ ਦੇ ਵਿੱਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। Akali Dal ਦੇ ਵੱਲੋਂ ਇਹ ਗੰਭੀਰ ਇਲਜ਼ਾਮ ਲਾਏ ਗਏ ਨੇ। Akali Dal ਨੇ ਕਿਹਾ ਕਿ ਤਰਨਤਾਰਨ ਦੇ ਵਿੱਚ ਸਾਡੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ ਹੈ।
ਡੀਐਸਪੀ ਜਗਜੀਤ ਅਤੇ ਡੀਐਸਪੀ ਸੁਖਬੀਰ ਦੀ ਟਰਾਂਸਫਰ ਕਰਨ ਦੀ ਵੀ ਮੰਗ Akali Dal ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਆਪ ਉਮੀਦਵਾਰ ਦੇ ਇਹ ਦੋਵੇਂ ਡੀਐਸਪੀ ਬੇਹੱਦ ਖਾਸ ਨੇ। ਤਰਨਤਾਰਨ ਜ਼ਿਮਨੀ ਚੋਣ ਲਈ ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ ਨੇ, ਚੌਦਾਂ ਨਵੰਬਰ ਨੂੰ ਨਤੀਜੇ ਆਉਣੇ ਨੇ, ਪਰ ਉਸ ਤੋਂ ਪਹਿਲਾਂ ਹੀ ਸਿਆਸਤ ਕਾਫੀ ਭਖ ਗਈ ਹੈ ਤੇ Akali Dal ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸ਼ਿਕਾਇਤ ਕੀਤੀ ਗਈ ਹੈ। ਇਲੈਕਸ਼ਨ ਕਮਿਸ਼ਨ ਨੂੰ ਮਿਲਿਆ ਇਹ ਵਫਦ Akali Dal ਦਾ।
ਮਸਲਾ ਹੈ ਜਿਹੜੀ ਤਰਨ ਤਾਰਨ ਬਾਈ ਇਲੈਕਸ਼ਨ। ਤੁਸੀਂ ਦੇਖੋ ਵੀ ਹਲੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਲੇ ਬਾਈ ਇਲੈਕਸ਼ਨ ਸ਼ੁਰੂ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ, ਧੱਕੇਸ਼ਾਹੀ ਇਹ ਬਿਲਕੁਲ ਇਨੀਸ਼ੀਅਲ ਸਟੇਜ ਤੇ ਸ਼ੁਰੂ ਕਰਤੀ। ਜਿਹੜੀ ਸਪੈਸੀਫਿਕ ਚੀਜ਼ ਨੂੰ ਲੈ ਕੇ ਅਸੀਂ ਅੱਜ ਮਿਲੇ ਹਾਂ, ਇਹ ਹੈ ਕਿ ਦੋ ਡੀਐਸਪੀ ਨੇ, ਇੱਕ ਡੀਐਸਪੀ ਜਗਜੀਤ ਸਿੰਘ ਹੈ, ਇੱਕ ਡੀਐਸਪੀ ਸੁਖਬੀਰ ਸਿੰਘ, ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ। ਇਹ ਦੋਹੇ ਬੰਦੇ ਲੰਬਾ ਸਮਾਂ ਉੱਥੇ ਤਰਨ ਤਾਰਨ ਦੇ ਵਿੱਚ ਐਸਐਚਓ ਪੋਸਟਡ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਹਰਮੀਤ ਸੰਧੂ, ਉਹਨਾਂ ਦੇ ਬੜੇ ਖਾਸ ਨੇ ਕਿਉਂਕਿ ਉਹਨਾਂ ਦੇ ਐਮਐਲਏ ਸ਼ਿਪ ਦੇ ਦੌਰਾਨ ਹੀ ਇਹ ਉੱਥੇ ਐਸਐਚਓ ਰਹੇ ਨੇ। ਸੋ ਉਹਨਾਂ ਦੇ ਬਲੂ ਆਈਡ ਬੁਆਏ ਨੇ, ਉਹਨਾਂ ਦੇ ਤੁਸੀਂ ਸਮਝੋ ਵੀ ਕਰਤਾ ਧਰਤਾ ਨੇ। ਔਰ ਕੋਡ ਆਫ ਕੰਡਕਟ ਲੱਗਣ ਤੋਂ ਬਿਲਕੁਲ ਪਹਿਲਾਂ ਦੁਬਾਰਾ ਇਹ ਦੋਨਾਂ ਦੀ ਪੋਸਟਿੰਗ ਕਰਾਈ ਜਾਂਦੀ ਹੈ। ਪਹਿਲਾਂ ਐਸਐਚਓ ਸੀ, ਹੁਣ ਪ੍ਰਮੋਟ ਹੋ ਕੇ ਡੀਐਸਪੀ ਬਣ ਗਏ ਨੇ ਤੇ ਇਹ ਦੋਵਾਂ ਨੂੰ ਉੱਥੇ ਤਰਨ